ਪਹਿਲਾ ਅਜਿਹਾ ਬੇੜਾ ਦੇਖਿਆ ਜਿਸ ਦੇ ਅੱਗੇ ਟਰੈਕਟਰ ਲੱਗਿਆ ਹੋਇਆ ਹੈ।
ਟਰੈਕਟਰ ਤੇ ਬੇੜਾ ਅੱਜ ਤੱਕ ਕਿਸੇ ਨੇ ਬਣਾਇਆ ਨਹੀਂ।
ਪਹਿਲਾ ਬੇੜਾ ਹੈ।
ਪਹਿਲਾ ਬੇੜਾ। ਜੇ ਲੋਡ ਜ਼ਿਆਦਾ ਪਾਵਾਂਗੇ ਫਿਰ ਜਿਹੜਾ ਘੱਟ ਪਾਣੀ 'ਚ ਔਖਾ ਚੱਲਦਾ, ਕਿਉਂਕਿ ਬੇੜਾ ਥੱਲੇ ਲੱਗ ਜਾਂਦਾ ਰੇਤਾ ਦੇ ਨਾਲ। ਪਾਣੀ ਜਿੰਨਾ ਮਰਜ਼ੀ ਅਪ ਲੈਵਲ ਜਿੰਨਾ ਮਰਜ਼ੀ ਇਹ ਬੇੜਾ ਨਾ ਡੁੱਬਦਾ ਹੈ, ਨਾ ਡੁੱਬੇਗਾ ਕਦੇ ਵੀ। ਜਿਹੜੇ ਵੱਡੇ ਬੇੜੇ ਹੁੰਦੇ ਨਾ, ਵਜਨ ਢੋਣ ਵਾਲੇ, ਵੇਟ ਢੋਣ ਵਾਲੇ, ਉਹ ਹਮੇਸ਼ਾ ਪੁੱਠੇ ਹੀ ਚੱਲਦੇ ਆ। ਬੇੜਾ ਸਿੱਧਾ ਨਹੀਂ ਚੱਲਦਾ, ਬੇੜੀਆਂ ਸਿੱਧੀਆਂ ਚੱਲਦੀਆਂ। ਸਿੱਧਾ ਚੱਲੇਗਾ ਤਾਂ ਸਿੱਧਾ ਜਾ ਕੇ ਟਰੈਕਟਰ ਅਗਲੇ ਬੰਨੇ ਲੱਗ ਜਾਏਗਾ। ਜਿਹੜੀਆਂ ਸਵਾਰੀਆਂ ਵਿੱਚ ਜਿਹੜਾ ਜੋ ਕਨਵੈਂਸ ਲੱਦੇ ਨੇ, ਉਹ ਕਿੱਦਾਂ ਉਤਰਨੇ ਨੇ? ਹਾਰਨ ਵਜਾ ਕੇ ਦੱਸਣਾ ਤੁਹਾਨੂੰ।
ਅੱਛਾ, ਹਾਰਨ ਸਾਰਾ ਕੁਝ ਉਵੇਂ ਤਕਨੀਕ ਦੀ ਫਰਕ ਕਰਦੀ ਹੈ। ਤੇ ਇੱਕ ਚੀਜ਼ ਹੋਰ ਦੱਸੋ ਮੈਨੂੰ, ਸਾਹਮਣੇ ਇਹਦੇ ਟਾਇਰ ਨਹੀਂ ਹੈ, ਪੱਖੇ ਲੱਗੇ ਹੋਏ ਨੇ।
ਹਾਂਜੀ।
ਟਾਇਰ ਫਰੰਟ ਵਾਲੇ ਪਾਸੇ
ਇਹਦੇ ਅੱਗੇ ਪੱਖੇ ਲੱਗੇ, ਟਾਇਰ ਨਹੀਂ, ਟਾਇਰ ਦੇ ਪਾਣੀ ਚੱਲਣਗੇ ਨਹੀਂ।
ਮੈਂ ਤਾਂ ਪਹਿਲੀ ਵਾਰੀ ਵੇਖਿਆ ਬਾਬਾ ਜੀ ਦਾ ਬੇੜਾ ਚੱਲਦਾ ਹੈ ਕਿਹੜਾ।
ਅੱਛਾ, ਪੈਂਤੀ ਲੱਖ ਰੁਪਏ ਲੱਗਿਆ ਇਹਦੇ ਉੱਪਰ।
ਪੈਂਤੀ ਲੱਖ ਤੇ ਤਿਆਰ ਹੋਇਆ ਜੀ ਬੇੜਾ ਇਹ। ਇਹ ਵੇਖੋ ਜੀ, ਪਹਿਲੀ ਵਾਰੀ ਇੱਥੇ ਬੇੜਾ ਇਹ ਚੱਲ ਰਿਹਾ ਜੀ। ਉਹ ਕੰਪਨੀ ਵਾਲੇ ਆਏ ਸੀ, ਉਹ ਕਹਿੰਦੇ ਵੀ ਜਿਹੜਾ ਮਾੜੀ ਮੋਟੀ ਦੀ ਕਸਰ ਹੈਗੀ, ਅਗਲੀ ਵਾਰੀ ਆਪਾਂ ਕੱਢ ਦਾਂਗੇ। ਜਿੱਦਾਂ ਦਾ ਆਪਾਂ ਬੇੜਾ ਲਾਇਆ, ਲੋਕਾਂ ਨੂੰ ਬਹੁਤ ਸੁੱਖ ਆ ਜੀ।
ਇਹ ਸੰਸਥਾ ਨੇ ਬਹੁਤ ਸੇਵਾ ਕੀਤੀ ਹੈਗੀ ਆ, ਰਾਸ਼ਨ ਪਾਣੀ ਦੀ ਕੋਈ ਕਮੀ ਪੇਸ਼ੀ ਨਹੀਂ ਕਿਸੇ ਚੀਜ਼ ਦੀ ਆਈ।
ਇਹ ਜਿਹੜੇ ਪੱਖੇ ਲੱਗੇ ਆ ਨਾ, ਇਹ ਪੱਥਰ ਨੂੰ ਵੱਜਣ ਤਾਂ ਵੀ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ। ਦਸ ਤੋਂ ਬਾਰਾਂ ਦਿਨ ਦੇ ਤਿਆਰ ਕਰਤਾ। ਕਿਸੇ ਦਿਨ ਤੇ ਵੀਹ ਗੇੜੇ ਵੀ ਲੱਗ ਜਾਂਦੇ ਆ ਤੇ ਕਿਸੇ ਦਿਨ ਦਸ ਵੀ ਲੱਗ ਜਾਂਦੇ, ਕਿਸੇ ਦਿਨ ਪੰਦਰਾਂ ਵੀ ਲੱਗ ਜਾਂਦੇ ਆ।
ਬਾਅਦ ਬੇੜਾ ਵਾਪਸ ਚਲਿਆ ਜਾਊਗਾ ਜਾਂ ਫਿਰ ਇਲਾਕੇ ਨੂੰ ਸਮਰਪਿਤ ਕਰਕੇ
ਪਿੰਡ ਲੈ ਜਾਂਗੇ ਇੱਥੇ, ਕਿਉਂਕਿ ਇੱਥੇ ਚੱਲਣਾ ਫਿਰ ਇਹ ਸਾਂਭ ਸੰਭਾਲ ਕਿੰਨੇ ਕਰਨੀ ਹੈ।
ਜਿੱਥੇ ਜਿੱਥੇ ਪੰਜਾਬ ਵਿੱਚ ਲੋੜ ਪਏਗੀ, ਉੱਥੇ ਉੱਥੇ ਖੜਿਆ ਜਾਏਗਾ ਇਹਨੂੰ। ਗੁਰੂ ਮਹਾਰਾਜ ਦੀ ਜਿੱਥੇ ਹੁਕਮ ਹੋਏਗਾ ਗੁਰੂ ਨਾਨਕ ਦੇਵ ਜੀ ਦਾ, ਉੱਥੇ ਜਾਏਗਾ।
ਇਸ ਸਮੇਂ ਤੁਹਾਨੂੰ ਅਸੀਂ ਮਕੌੜਾ ਪੱਤਣ ਤੋਂ ਤਸਵੀਰ ਦਿਖਾ ਰਿਹਾ, ਇੱਕ ਨਵਾਂ ਬੇੜਾ ਜਿਹੜਾ ਨੰਦੇੜ ਸਾਹਿਬ ਤੋਂ ਇਸ ਥਾਂ ਦੇ ਉੱਤੇ ਦਿੱਤਾ ਗਿਆ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾ ਸਕੇ। ਤਾਂ ਇਸੇ ਬੇੜੇ ਦੇ ਰਾਹੀਂ ਹੀ ਕੁਝ ਲੋਕਾਂ ਨੂੰ ਮਕੌੜਾ ਪੱਤਣ ਤੋਂ ਪਾਰ ਜਿਹੜੇ ਪਿੰਡ ਵਸਦੇ ਨੇ ਉਹਨਾਂ ਦੇ ਪਾਸੇ ਲਿਜਾਇਆ ਜਾਂਦਾ। ਅੱਗੇ ਤੇ ਟਰੈਕਟਰ ਲੱਗਿਆ ਹੋਇਆ, ਵੱਖਰੇ ਤਰੀਕੇ ਦਾ ਬੇੜਾ ਜਿਹੜਾ ਇਹ ਚਰਚਾ ਦੇ ਵਿੱਚ ਆਇਆ। ਘੱਟੋ ਘੱਟ ਇਸ ਦੇ ਵਿੱਚ ਕਾਫੀ ਲੋਕ ਨੇ ਜਿਹੜੇ ਉਸ ਪਾਰ ਲਿਜਾਏ ਜਾਂਦੇ ਨੇ। ਇਹ ਗੁਰਦੁਆਰਾ ਨੰਦੇੜ ਸਾਹਿਬ ਵਾਲੇ ਪਾਸਿਓਂ, ਮਹਾਰਾਸ਼ਟਰ ਵਾਲੇ ਪਾਸਿਓਂ ਸੰਤਾਂ ਨੇ ਇਸ ਥਾਂ ਦੇ ਉੱਤੇ ਭੇਜਿਆ, ਜਿੱਥੇ ਕਿ ਲੋਕਾਂ ਨੂੰ ਥੋੜਾ ਸੁੱਖ ਦਾ ਸਾਹ ਜ਼ਰੂਰ ਇਸ ਬੇੜੇ ਦੇ ਨਾਲ ਮਿਲਿਆ ਏ। ਤਾਂ ਪਹਿਲਾਂ ਇੱਕ ਕਿਸ਼ਤੀ ਸੀ, ਇੱਕ ਕਿਸ਼ਤੀ ਦੇ ਸਹਾਰੇ ਇਹਨਾਂ ਲੋਕਾਂ ਦੀ ਜ਼ਿੰਦਗੀ ਚੱਲਦੀ ਸੀ। ਜਦੋਂ ਹੁਣ ਦੂਸਰੀ ਕਿਸ਼ਤੀ ਆਈ, ਥੋੜਾ ਸੁਖਾਲਾ ਤਾਂ ਹੋਇਆ। ਕਿੰਨੇ ਕੁ ਦਿਨ ਹੋ ਗਏ ਜਿਹੜੀ ਨਵੀਂ ਕਿਸ਼ਤੀ ਚੱਲ ਰਹੀ ਹੈ?
ਕਿੰਨੇ ਕੁ ਲੱਗਾ?
ਕਿੰਨੇ ਕੁ ਦਿਨ?
ਮਹੀਨਾ ਕੀ ਹੋ ਗਿਆ ਮੇਰੇ ਹਿਸਾਬ ਨਾਲ। ਹਾਂ।
ਇਹ ਨਾਲ ਸੌਖਾ ਹੋ ਗਿਆ ਕੁਝ ਲੰਘਣਾ ਪਾਰ?
ਸੌਖਾ ਹੋ ਗਿਆ।
ਨਹੀਂ, ਜਿਹੜੀ ਪਹਿਲਾਂ ਕਿਸ਼ਤੀ ਸੀ ਉਹ ਕਿੰਨਾ ਕੁ ਸਮਾਂ ਲਾ ਦਿੰਦੀ ਹੈ ਦੂਜੀ ਉਹ?
ਉਹ ਪਹਿਲੀ ਲਾ ਦਿੰਦੇ ਅੱਧਾ ਕੁ ਘੰਟਾ।
ਅੱਧਾ ਘੰਟਾ।
ਹਾਂ।
ਕਿੰਨੇ ਕੁ ਜਾਣੇ ਇੱਕ ਇੱਕ ਵਾਰ ਲੈ ਜਾਂਦੇ ਨੇ ਇਹ ਦੂਸਰੀ?
ਇਹ ਲੈ ਜਾਂਦੇ ਨੇ ਕੋਈ ਸੌ ਕੁ ਬੰਦਾ ਲੈ ਜਾਂਦੇ ਨੇ।
ਸੌ ਬੰਦਾ ਲੈ ਬੜੇ ਆਰਾਮ ਨਾਲ।
ਹਾਂ। ਹਾਂ, ਸੌ ਵੀ ਚੱਲ ਜਾਂਦਾ, ਚਾਲੀ ਪੰਜਾਹ ਵੀ ਲੈ ਜਾਂਦੇ ਨੇ। ਹਾਂ।
ਉਧਰੋਂ ਜਿਹੜੀ ਲੱਕੜ ਵੱਢੀ ਹੋਈ ਆ, ਸਾਰੀ ਲੋਡ ਹੋ ਕੇ ਇਹਦੇ 'ਚ ਹੀ ਆਉਂਦੀ ਹੈ, ਇਹ ਬੇੜੇ 'ਚ। ਹਾਂਜੀ, ਟਨਾਂ ਦੇ ਹਿਸਾਬ ਨਾਲ ਜਿਹੜੀ ਹੈ ਉਹ ਲੈ ਕੇ ਆਂਦਾ ਇੱਧਰ।
ਬਾਕੀ ਰਾਸ਼ਨ ਪਾਣੀ ਵੀ ਸਾਰਾ।
ਬਾਕੀ ਰਾਸ਼ਨ ਪਾਣੀ ਸਭ
ਇਹਦੇ ਨਾਲ ਇਹਦੇ ਨਾਲ ਕੋਈ ਸੁਖਾਲਾ ਹੋ ਗਿਆ ਲੰਘਣਾ?
ਹਾਂਜੀ, ਸੌਖਾ ਹੈ, ਸੌਖਾ ਹੋ ਗਿਆ, ਬਹੁਤ ਰਾਹਤ ਹੈ।
ਨਹੀਂ, ਉਹ ਇੱਕ ਕਿਸ਼ਤੀ ਦੇ ਸਾਰੇ ਸਾਰੇ ਅੱਠ ਪਿੰਡ ਸੀ ਨਾ।
ਉਹਦੇ ਨਾਲ ਡੇਢ ਘੰਟਾ ਲੱਗਦਾ ਸਰ, ਪਹਿਲੇ ਵਾਲੀ ਕਿਸ਼ਤੀ ਨਾਲ।
ਬਿਲਕੁਲ। ਤਾਂ ਇਹ ਚੜ੍ਹਦੀ ਕਲਾ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਉੱਥੋਂ ਸੰਤਾਂ ਦੇ ਵੱਲੋਂ ਭੇਜੀ ਗਈ ਹੈ। ਤਾਂ ਵੱਖਰੇ ਕਿਸਮ ਦੀ ਤਸਵੀਰ ਆ। ਇਹ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਕਿ ਵੱਖਰੇ ਕਿਸਮ ਦਾ ਬੇੜਾ ਜਿਹੜਾ ਮਕੌੜਾ ਪੱਤਣ ਗੁਰਦਾਸਪੁਰ ਵਾਲੇ ਇਲਾਕੇ ਅ, ਦੇ ਵਿੱਚ ਰਾਵੀ ਦਰਿਆ, ਜਿੱਥੇ ਉੱਜ ਦਰਿਆ ਦੋਵੇਂ ਇਕੱਠੇ ਹੁੰਦੇ ਨੇ, ਉਹਨਾਂ ਦੇ ਵਿੱਚ ਚੱਲ ਰਿਹਾ। ਤਾਂ ਲੋਕਾਂ ਨੂੰ ਉਸ ਪਾਰ ਲਿਜਾਇਆ ਜਾਂਦਾ ਹੈ। ਖਾਲਸੇ ਦਾ ਨਿਸ਼ਾਨ ਸਾਹਿਬ ਝੂਲ ਰਿਹਾ। ਤਾਂ ਇੱਕ ਸੌ ਦੇ ਕਰੀਬ ਲੋਕ ਇੱਕ ਵਾਰ ਇਸ ਬੇੜੇ ਦੇ ਵਿੱਚ ਚਲੇ ਜਾਂਦੇ ਨੇ। ਉਸ ਅ, ਚਾਲਕ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਬੇੜਾ ਚੱਲਦਾ ਹੈ। ਪਹਿਲਾ ਅਜਿਹਾ ਬੇੜਾ ਦੇਖਿਆ ਜਿਸ ਦੇ ਅੱਗੇ ਟਰੈਕਟਰ ਲੱਗਿਆ ਹੋਇਆ ਹੈ। ਤਾਂ ਵੱਖਰੀ ਕਿਸਮ ਦਾ ਬੇੜਾ ਇਹ, ਜਿਸ ਦੇ ਵਿੱਚ ਕਾਫੀ ਲੋਕਾਂ ਨੂੰ ਹੁਣ ਰਾਹਤ ਜ਼ਰੂਰ ਮਿਲੀ ਹੈ। ਇਸ ਦੇ ਵਿੱਚ ਸਮੱਗਰੀ ਵੀ ਲਿਜਾਈ ਜਾਂਦੀ ਹੈ, ਰਸਦ ਵੀ ਲਿਜਾਈ ਜਾਂਦੀ ਆ। ਤਾਂ ਉਸ ਚਾਲਕ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿੰਨਾ ਕੁ ਅ, ਸ- ਸਮੇਂ ਦੇ ਵਿੱਚ ਪਹੁੰਚਾ ਦਿੰਦਾ, ਕਿੰਨਾ ਕੁ ਤੇਲ ਲੱਗਦਾ, ਕਿਸ ਤਕਨੀਕ ਦੇ ਨਾਲ ਇਹ ਬੇੜਾ ਜਿਹੜਾ ਉਹ ਤਿਆਰ ਕੀਤਾ ਹੋਇਆ। ਦੇਖੋ ਕਿਸ ਤਰੀਕੇ ਦੇ ਨਾਲ ਇਹ ਟਰੈਕਟਰ ਚੱਲਦਾ ਪਾਣੀ ਦੇ ਵਿੱਚ। ਬਹੁਤ ਵੱਡਾ ਬੇੜਾ ਏ, ਬੇੜੇ ਦੇ ਵਿੱਚ ਟਰੈਕਟਰ ਜੋੜਿਆ ਹੋਇਆ। ਤਾਂ ਬੜੀ ਤਕਨੀਕ ਦੇ ਨਾਲ ਇਹ ਬਣਾਇਆ ਗਿਆ, ਕਪੂਰਥਲਾ ਤੋਂ ਤਿਆਰ ਕੀਤਾ ਗਿਆ। ਸੰਤ ਬਾਬਾ ਨਿਧਾਨ ਸਿੰਘ ਅ, ਨੰਦੇੜ ਸਾਹਿਬ ਵਾਲੇ, ਉਹਨਾਂ ਦੇ ਵੱਲੋਂ ਇਹ ਤਿਆਰ ਕਰਵਾ ਕੇ ਇਸ ਇਲਾਕੇ ਦੀ ਸੰਗਤ ਦੇ ਸੇਵਾ ਦੇ ਵਿੱਚ ਜਿਹੜਾ ਲਿਆਂਦਾ ਗਿਆ। ਸਾਹਮਣੇ ਦੇਖ ਸਕਦੇ ਹੋ ਕਿ ਕਿੰਨੇ ਲੋਕ ਨੇ ਜਿਹੜੇ ਇਸ ਥਾਂ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਦਾ ਕੰਮ ਵੀ ਥੋੜਾ ਜਿਹਾ ਸੁਖਾਲਾ ਹੋਇਆ ਏ। ਤਾਂ ਕਿੰਨਾ ਕੁ ਸੌਖਾ ਹੋ ਗਿਆ ਇਸ ਬੇੜੇ ਦੇ ਕਿੰਨਾ ਕੁ ਸੌਖਾ ਹੈ ਬੇੜੇ ਦੇ ਨਾਲ ਹੋਣ ਨਾਲ ਸੌ ਲੋਕਾਂ ਨੂੰ ਸੌਖ ਮਿਲਿਆ?
ਕੱਢ ਦੇ। ਬਹੁਤ ਸੌਖ ਆ ਜੀ। ਜਿੱਦਾਂ ਦਾ ਆਪਾਂ ਬੇੜਾ ਲਾਇਆ, ਲੋਕਾਂ ਨੂੰ ਬਹੁਤ ਸੌਖ ਆ ਜੀ।
ਕਿੰਨੇ ਕੁ ਲੋਕ ਨੇ ਜਿਹੜੇ ਇਸ ਬੇੜੇ ਦੇ ਵਿੱਚ ਸਵਾਰ ਹੋ ਸਕਦੇ ਨੇ, ਕਿੰਨੇ ਕੁ ਇੱਕ ਵਾਰ ਚ ਲਿਜਾ ਸਕਦੇ ਹੋ?
ਵੇਖੋ ਜੀ, ਆਪਾਂ ਡੇਢ ਸੌ ਪਾ ਕੇ ਵੇਖ ਲਿਆ ਜੀ, ਡੇਢ ਸੌ ਤੱਕ ਚੱਲ ਗਏ ਆ। ਡੇਢ ਸੌ ਕੁਇੰਟਲ ਆਪਾਂ ਭਾਰ ਖੜ ਸਕਦੇ ਆ।
ਜੇਸੀਬੀ ਵੀ?
ਹਾਂ, ਜੇਸੀਬੀ ਲੈ ਕੇ ਹਾਂ, ਡੇਢ ਸੌ ਕੁਆਂਟਲ ਭਾਰ ਆ ਉਹਦਾ, ਉਹ ਲੈ ਕੇ ਗਏ ਆ।
ਖੜੀ ਆਪਾਂ।
ਬਿਲਕੁਲ, ਅੱਜ ਖਾਲਸੇ ਦਾ ਝੰਡਾ ਵੀ ਝੂਲ ਰਿਹਾ ਸਾਹਮਣੇ, ਨਿਸ਼ਾਨ ਸਾਹਿਬ ਹਨਾ, ਵੱਖਰੀ ਵੱਖਰੀ ਤਸਵੀਰ ਨਜ਼ਰ ਆ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਹਜੂਰ ਸਾਹਿਬ ਵਾਲੇ ਸਾਨੂੰ ਦਿੱਤਾ ਜੀ ਬੇੜਾ, ਇਹ ਉਹਨਾਂ ਬਣਵਾ ਕੇ ਦਿੱਤਾ ਸਾਨੂੰ।
ਬਿਲਕੁਲ। ਤੁਸੀਂ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ, ਤੁਸੀਂ ਪਹਿਲੀ ਵਾਰ ਦੇਖੀ ਹੋਣੀ ਹੈ ਤਕਨੀਕ ਜਿਹੜੀ ਹੁਣ ਇੱਥੇ ਆਈ ਹੈ।
ਸਰ, ਮੇਰੀ ਪੰਤਾਲੀ ਸਾਲ ਉਮਰ ਹੋ ਗਈ ਹੈ, ਮੈਂ ਤਾਂ ਪਹਿਲੀ ਵਾਰੀ ਵੇਖਿਆ ਬਾਬਾ ਜੀ ਦਾ ਬੇੜਾ ਚੱਲਦਾ ਇਕੜਾ। ਨਹੀਂ ਤਾਂ ਸਾਡੀ ਉਹ ਦੂਜੀ ਪੀਡਬਲਯੂਡੀ ਦੀ ਕਿਸ਼ਤੀ ਆ, ਉਹ ਚੱਲਦੀ ਆ, ਪਰ ਜਦੋਂ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਜਾਂ ਪਾਣੀ ਜ਼ਿਆਦਾ ਆ ਜਾਂਦਾ, ਫਿਰ ਤਾਂ ਉਹ ਵੀ ਬੰਦ ਹੋ ਜਾਂਦਾ। ਹੁਣ ਸਾਡਾ ਇਸ ਵਾਰ ਬਰਸਾਤ 'ਚ ਪੰਦਰਾਂ ਦਿਨ ਸੰਪਰਕ ਬਿਲਕੁਲ ਇੱਧਰ ਨਾਲ ਕੱਟ ਰਿਹਾ। ਸਾਨੂੰ ਸੱਤਰ ਸਾਲ ਹੋ ਗਿਆ ਆਜ਼ਾਦ ਹੋਏ ਨੂੰ, ਪਰ ਅਸੀਂ ਤਾਂ ਹਜੇ ਤੱਕ ਵੀ ਗੁਲਾਮ ਜੀ ਰਹੇ ਹਾਂ। ਤੇ ਸਾਡੇ ਬ੍ਰਿਜ ਦਾ ਕੋਈ ਪੈਸਾ ਵੀ ਆ ਚੁੱਕਾ ਹੈ, ਸੌ ਕਰੋੜ ਕੁਛ ਰੁਪਈਆ, ਪਰ ਸਾਨੂੰ ਹਜੇ ਤੱਕ ਪਤਾ ਨਹੀਂ ਲੱਗ ਰਿਹਾ ਵੀ ਉਹ ਕਿੱਥੇ ਘੁੰਮ ਰਿਹਾ, ਕਿਹੜੀ ਜੇਬ 'ਚ ਘੁੰਮ ਰਿਹਾ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਤੇ ਜੇ ਤੁਸੀਂ ਹੋ ਸਕਦਾ ਸਾਡੀ ਆਵਾਜ਼ ਪਹੁੰਚਾਓ ਸਰਕਾਰਾਂ ਤੱਕ ਵੀ ਜਿਹੜਾ ਸੌ ਕਰੋੜ ਰੁਪਈਆ ਉਹ ਸਾਡੇ ਸਾਹਮਣੇ ਲਿਆ ਕੇ।
ਅਸੀਂ ਅ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਆਏ ਸੀ, ਉਹ ਕਹਿੰਦੇ ਵੀ ਤਿਆਰ ਹੋ ਰਿਹਾ, ਨਕਸ਼ੇ ਪਾਸ ਹੋ ਰਹੇ ਨੇ, ਸੌ ਕਰੋੜ ਆਇਆ।
ਸਰ, ਨਕਸ਼ਾ ਪਾਸ ਹੋਏ ਨੂੰ ਤੇ ਸਾਨੂੰ ਗੱਲਾਂ ਸੁਣਦੇ ਨੂੰ ਹੋ ਗਏ ਪੰਜ ਸਾਲ ਹੋਏ ਆ, ਤੇ ਜਿਹੜੀ ਜ- ਜ਼ਮੀਨ ਹੈ ਰਿਕਵਾਇਰ ਵੀ ਹੋ ਚੁੱਕੀ ਹੈ, ਸਿਰਫ ਜ਼ਿਮੀਂਦਾਰਾਂ ਦੇ ਖਾਤੇ 'ਚ ਹਜੇ ਤੱਕ ਪੈਸੇ ਨਹੀਂ ਪਾ ਰਹੇ। ਇਹ ਤੇ ਐਵੇਂ ਹਵਾ 'ਚ ਤੀਰ ਮਾਰੀ ਜਾਂਦੇ ਆ ਵੀ ਸਭ ਕੁਝ ਹੋ ਗਿਆ, ਇਹ ਹੈ ਉਹ ਹੈ।
ਇਸ ਬੇੜੇ ਨੂੰ ਦੇਖਣ ਲਈ ਵੀ ਦੂਰੋਂ ਦੂਰੋਂ ਲੋਕ ਆ ਰਹੇ ਨੇ, ਕਹਿੰਦੇ ਨੇ ਵੀ ਕਿਸ ਦੀ ਤਕਨੀਕ ਆ, ਮੂਹਰੇ ਟਰੈਕਟਰ ਲੱਗਿਆ ਹੋਇਆ, ਕਿਸ਼ਤੀ ਚੱਲ ਰਹੀ।
ਹਾਂਜੀ, ਸਾਰੇ ਤੇ ਦੂਰੋਂ ਦੂਰੋਂ ਲੋਕ ਆ ਰਹੇ, ਦਿੱਲੀ ਤੱਕ ਜਨਤਾ ਆ ਰਹੀ ਆ, ਰਾਜਸਥਾਨ ਤੱਕ ਜਨਤਾ ਆ ਰਹੀ ਹੈ ਇੱਧਰ। ਬਾਕੀ ਸੰਸਥਾ ਨੇ ਬਹੁਤ ਸੇਵਾ ਕੀਤੀ ਹੈਗੀ ਆ, ਰਾਸ਼ਨ ਪਾਣੀ ਦੀ ਕੋਈ ਕਮੀ ਪੇਸ਼ੀ ਨਹੀਂ ਕਿਸੇ ਚੀਜ਼ ਦੀ ਆਈ, ਪਰ ਸਰਕਾਰ ਦਾ ਨੁਮਾਇੰਦਾ ਕੋਈ ਹਜੇ ਤੱਕ ਸਾਡੇ ਤੱਕ ਪਹੁੰਚਿਆ ਨਹੀਂ। ਇੱਕ ਰਾਹੁਲ ਗਾਂਧੀ ਸਾਹਿਬ ਆਏ, ਉਹਨੂੰ ਉਹਨਾਂ ਨੂੰ ਇੱਧਰ ਨਹੀਂ ਆਉਣ ਦਿੱਤਾ। ਇਦਾਂ ਦੇ ਹਾਲਾਤ ਆ ਸਰਕਾਰ ਦੇ।
ਬਿਲਕੁਲ।
ਹਾਂਜੀ।
ਕਹਿੰਦੇ ਪੰਜਾਬੀ ਕਰਦੇ ਨੇ ਕੁਝ ਵੱਖਰੇ ਹੀ ਕਰਦੇ ਨੇ, ਇਹ ਵੀ ਇੱਕ ਪੰਜਾਬੀ ਨੇ ਕਿਸੇ ਨੇ ਵੱਖਰੀ ਔਕਾਤ ਕਰ।
ਇਹ ਤਾਂ ਪੰਜਾਬੀਆਂ ਦੀ ਕਾਢ ਆ ਜੀ। ਸਰਕਾਰ ਨੂੰ ਸਰਕਾਰ ਨੂੰ ਤਾਂ ਪਤਾ ਨਹੀਂ ਵੀ ਬਣਨਾ ਕਿੱਦਾਂ ਹੈ, ਚੱਲਣਾ ਕਿੱਦਾਂ ਹੈ, ਇੱਦਾਂ ਦੀ ਕੋਈ ਹੈ ਨਹੀਂ ਹੈ।
ਡਿਮਾਂਡ ਕਰਦੇ ਹੋ ਸਰਕਾਰ ਤੋਂ ਵੀ ਸਾਨੂੰ ਇਹ ਤਰ੍ਹਾਂ ਦੇ ਬਣਾ ਕੇ ਦਿਓ ਜਿਹੜੇ ਸੀਜ਼ਨ 'ਚ ਕੰਮ ਆਉਣ ਸਾਨੂੰ?
ਸਰਕਾਰ ਨੂੰ ਸਭ ਬਹੁਤ ਡਿਮਾਂਡ ਕੀਤੀ ਹੈ, ਪਰ ਸਰਕਾਰ ਕੁਝ ਨਹੀਂ ਕਰੇਗੀ। ਉਹ ਤਾਂ ਵ- ਵੈਸੇ ਫੁੱਲੀਆਂ ਮਿੱਠੀਆਂ ਫੁੱਲੀਆਂ ਦੇ ਕੇ ਤੇ ਚਲੇ ਜਾਣਗੇ। ਹਾਂਜੀ।
ਤਾਂ ਹੁਣ ਅਸੀਂ ਦੂਜੇ ਪਾਰ ਆ ਗਿਆ ਮਕੌੜਾ ਪੱਤਣ ਵਾਲੀ ਸਾਈਡ, ਤਾਂ ਇਸ ਬੇੜੇ ਦੇ ਵਿੱਚ ਅਸੀਂ ਅ, ਪਾਰ ਕਰਿਆ। ਇਹ ਦਰਿਆ ਜਿਹੜਾ ਅ, ਰਾਵੀ ਤੇ ਉੱਜ ਦਰਿਆ ਦੋਵੇਂ ਇਕੱਠੇ ਹੋ ਜਾਂਦੇ ਨੇ ਤਾਂ ਲੋਕਾਂ ਦਾ ਸੰਪਰਕ ਬਿਲਕੁਲ ਘਟ ਜਾਂਦਾ। ਫਿਰ ਸੰਤ ਬਾਬਾ ਨਿਧਾਨ ਸਿੰਘ ਜੀ ਨੰਦੇੜ ਸਾਹਿਬ ਵਾਲੇ ਨੇ, ਉਹਨਾਂ ਦੇ ਵੱਲੋਂ ਇਹ ਬੇੜਾ ਸਪੈਸ਼ਲ ਤਿਆਰ ਕਰਾ ਕੇ ਵੱਖਰੀ ਕਿਸਮ ਦਾ ਬੇੜਾ, ਜਿਸ ਦੀ ਚਰਚਾ ਵੱਡੇ ਪੱਧਰ ਤੇ ਹੋ ਰਹੀ ਆ ਵੀ ਕਿਵੇਂ ਇਹ ਚੱਲਦਾ, ਨਵੀਂ ਤਕਨੀਕ ਆ, ਨਿਊ ਹਾਲੈਂਡ ਟਰੈਕਟਰ ਅੱਗੇ ਲੱਗਿਆ ਹੋਇਆ।
ਕਪੂਰਥਲੇ ਆਪਾਂ ਇਹ ਹਜੂਰ ਸਾਹਿਬ ਵਾਲਿਆਂ ਕਪੂਰਥਲਿਓਂ ਤੁਹਾਨੂੰ ਤਿਆਰ ਤਿਆਰ ਕਰਵਾ ਕੇ ਦਿੱਤਾ ਜੀ। ਪੈਂਤੀ ਲੱਖ ਜੇ ਬੇੜਾ ਤਿਆਰ ਹੋਇਆ ਜੀ।
ਅੱਛਾ, ਪੈਂਤੀ ਲੱਖ ਰੁਪਏ ਲੱਗਿਆ ਇਹਦੇ ਉੱਪਰ।
ਪੈਂਤੀ ਲੱਖ 'ਚ ਤਿਆਰ ਹੋਇਆ ਜੀ ਬੇੜਾ ਇਹ। ਇਹ ਵੇਖੋ ਜੀ, ਪਹਿਲੀ ਵਾਰੀ ਇੱਥੇ ਬੇੜਾ ਇਹ ਚੱਲ ਰਿਹਾ ਜੀ। ਉਹ ਕੰਪਨੀ ਵਾਲੇ ਆਏ ਸੀ, ਉਹ ਕਹਿੰਦੇ ਵੀ ਜਿਹੜਾ ਮਾੜੀ ਮੋਟੀ ਦੀ ਕਸਰ ਹੈਗੀ ਅਗਲੀ ਵਾਰੀ ਆਪਾਂ ਕੱਢ ਦਾਂਗੇ।
ਕਪੂਰਥਲੇ ਤੋਂ ਤਿਆਰ ਕਰ।
ਹਾਂਜੀ, ਕਪੂਰਥਲੇ ਤਿਆਰ ਹੋਇਆ ਜੀ।
ਉਸੇ ਵੱਖਰੇ ਬੇੜੇ ਦੇ ਬਾਰੇ ਜਾਣਕਾਰੀ ਅਸੀਂ ਉਸ ਨੌਜਵਾਨ ਤੋਂ ਲੈ ਰਹੇ ਹਾਂ ਜਿਹੜਾ ਕਿ ਇਸ ਨੂੰ ਚਲਾ ਰਿਹਾ। ਟਰੈਕਟਰ ਦੇ ਨਾਲ ਇਹ ਕਿਸ਼ਤੀ ਚੱਲਦੀ ਆ। ਪਹਿਲੀ ਵਾਰ ਅਜਿਹਾ ਦੇਖਿਆ ਕਿ ਟਰੈਕਟਰ ਪਾਣੀ ਦੇ ਵਿੱਚ ਤੈਰਦਾ ਹੋਵੇ। ਤਾਂ ਅ, ਕਿੰਨੇ ਕੁ ਪਾਣੀ ਦੇ ਵਿੱਚ ਇਹ ਤੈਰ ਸਕਦਾ? ਜੇਕਰ ਪਾਣੀ ਘਟਦਾ ਤਾਂ ਫਿਰ ਔਖਾ ਹੋਣਾ ਚੱਲਣਾ ਇਸਦਾ।
ਇਹ ਵੇਖੋ ਜੀ, ਜਿੱਦਾਂ ਜਿੱਦਾਂ ਪਾਣੀ ਦਾ ਲੈਵਲ ਬਹੁਤਾ ਡਾਊਨ ਹੋਏਗਾ, ਜਦੋਂ ਬੇੜਾ ਥੱਲੇ ਲੱਗ ਜਾਏਗਾ, ਫਿਰ ਔਖਾ ਚੱਲਦਾ।
ਹੂੰ
ਫਿਲਹਾਲ ਤੇ ਵੈਸੇ ਜਿੰਨਾ ਕੁ ਪਾਣੀ ਨਾਰਮਲ ਚੱਲੀ ਜਾਂਦਾ ਆ, ਤੇ ਜਦੋਂ ਜ਼ਿਆਦਾ ਇੱਥੇ ਵਜਨ ਲੋਡ ਜ਼ਿਆਦਾ ਪਾਵਾਂਗੇ, ਫਿਰ ਜਿਹੜਾ ਘੱਟ ਪਾਣੀ 'ਚ ਔਖਾ ਚੱਲਦਾ, ਕਿਉਂਕਿ ਬੇੜਾ ਥੱਲੇ ਲੱਗ ਜਾਂਦਾ ਰੇਤਾ ਦੇ ਨਾਲ। ਪਾਣੀ ਜਿੰਨਾ ਮਰਜ਼ੀ ਅਪ ਲੈਵਲ ਜਿੰਨਾ ਮਰਜ਼ੀ, ਇਹ ਬੇੜਾ ਨਾ ਡੁੱਬਦਾ ਹੈ ਨਾ ਡੁੱਬੇਗਾ ਕਦੇ ਵੀ। ਇਹਦਾ ਤਰੀਕਾ ਹੀ ਬਣਦਾ ਇਦਾਂ, ਬਹੁਤ ਵਧੀਆ ਤਰੀਕੇ ਨਾਲ ਬਣਿਆ ਬੇੜਾ ਇਹ।
ਬਿਲਕੁਲ। ਤੇ ਜਦੋਂ ਉੱਪਰੋਂ ਥੱਲੇ ਤਾਰਿਆ, ਕਿਵੇਂ ਤਾਰਿਆ? ਟਾਇਰ ਲੱਗੇ ਹੋਏ ਨੇ ਥੱਲੇ ਇਸ ਦੇ?
ਨਹੀਂ, ਇਹਨੂੰ ਜੀ ਹਾਈਡਰੇ ਨਾਲ ਤਾਰਿਆ ਸੀ।
ਹਾਈਡਰੇ।
ਹਾਂ, ਦੋ ਹਾਈਡਰੇ ਲੈਂਦੇ ਸੀ, ਉਹਨਾਂ ਨਾਲ ਇਹਨੂੰ ਹੁੱਕਾਂ ਲੱਗੀਆਂ ਬਕਾਇਦਾ, ਹੁੱਕਾਂ ਨਾਲ ਬੈਲਟਾਂ ਪਾ ਕੇ ਤੇ ਫਿਰ ਤਾਰਿਆ ਸੀ।
ਜਿਵੇਂ ਟਰੈਕਟਰ ਦਾ ਗੇਅਰ ਪੈਂਦਾ, ਰੇਸ ਉਵੇਂ ਹੀ ਜਾਂਦੀ ਆ, ਗੇਅਰ ਵੀ ਉਸੇ ਤਰ੍ਹਾਂ ਪੈਂਦਾ?
ਹਾਂਜੀ, ਉਸੇ ਤਰ੍ਹਾਂ ਹੀ ਬਿਲਕੁਲ ਜੀ।
ਇੱਕ ਚੀਜ਼ ਹੋਰ ਆ, ਪੁੱਠਾ ਚੱਲਦਾ ਇਹ, ਪੁੱਠਾ ਕਿਉਂ ਚੱਲਦਾ?
ਵੇਖੋ ਜੀ ਭਾਈ ਸਾਹਿਬ, ਤੁਸੀਂ ਬੜੇ ਅਨੇਕਾਂ ਬੇੜੇ ਵੇਖੇ ਨੇ ਵੱਡੇ ਤੋਂ ਵੱਡੇ, ਬੇੜਾ ਹਮੇਸ਼ਾ ਹੀ ਪੁੱਠਾ ਚੱਲਦਾ ਹੈ। ਜਿਹੜੇ ਵੱਡੇ ਬੇੜੇ ਹੁੰਦੇ ਨਾ, ਵਜਨ ਢੋਣ ਵਾਲੇ, ਵੇਟ ਢੋਣ ਵਾਲੇ, ਉਹ ਹਮੇਸ਼ਾ ਪੁੱਠੇ ਹੀ ਚੱਲਦੇ ਆ। ਬੇੜਾ ਸਿੱਧਾ ਨਹੀਂ ਚੱਲਦਾ, ਬੇੜੀਆਂ ਸਿੱਧੀਆਂ ਚੱਲਦੀਆਂ ਨੇ।
ਬੇੜਾ ਨਹੀਂ, ਬੇੜਾ ਹੈ।
ਬੇੜਾ ਨਹੀਂ ਸਿੱਧਾ ਕੋਈ ਸਿੱਧਾ ਇਹ ਬੇੜਾ ਆ, ਬੇੜਾ ਪੁੱਠਾ ਹੀ ਚੱਲਣਾ ਹੈ, ਕਿਉਂਕਿ ਇਹਨੇ ਬੈਕ ਸਾਈਡ ਲੱਗਣਾ ਹੁੰਦਾ ਜਾ ਕੇ, ਪੱਤਨ ਤੇ ਲੱਗੇਗਾ, ਚ ਸਮਾਨ ਅਨਲੋਡ ਲੋਡ ਹੋਏਗਾ ਫੇਰ ਹੀ ਆ। ਸਿੱਧਾ ਚੱਲੇਗਾ ਤੇ ਸਿੱਧਾ ਜਾ ਕੇ ਟਰੈਕਟਰ ਅਗਲੇ ਬੰਨੇ ਲੱਗ ਜਾਏਗਾ। ਜਿਹੜੀਆਂ ਸਵਾਰੀਆਂ ਵਿੱਚ ਜਿਹੜਾ ਜੋ ਕਨਵੈਂਸ ਲੱਦੇ ਨੇ, ਉਹ ਕਿੱਦਾਂ ਉਤਰਨੇ ਨੇ?
ਹਾਂ, ਨੁਕਸਾਨ ਹੋ ਉਹ ਵੀ ਲੱਗੇਗਾ।
ਹਾਂ, ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਸੇਵਾ ਕਰਦੇ?
ਸਾਨੂੰ ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਜੀ।
ਕਿੰਨੇ ਗੇੜੇ ਰੋਜ਼ ਅਪ ਡਾਊਨ ਉਧਰ ਉਸ ਪਾਸੇ ਲਾਉਂਦੇ?
ਦੇਖੋ, ਕਿਸੇ ਦਿਨ ਤੇ ਵੀਹ ਗੇੜੇ ਵੀ ਲੱਗ ਜਾਂਦੇ ਆ ਤੇ ਕਿਸੇ ਦਿਨ ਦਸ ਵੀ ਲੱਗ ਜਾਂਦੇ, ਕਿਸੇ ਦਿਨ ਪੰਦਰਾਂ ਵੀ ਲੱਗ ਜਾਂਦੇ ਆ।
ਸਵੇਰੇ ਕਿੰਨੇ ਵਜੇ ਚਾਲੂ ਕਰ ਦਿੰਦੇ ਹੋ ਫਿਰ ਸੇਵਾ ਇਹ?
ਸਵੇਰੇ ਜਦੋਂ ਜ਼ਿਆਦਾ ਜ਼ੋਰ ਸੀ ਇੱਧਰ, ਹੜ੍ਹ ਤੋਂ ਬਾਅਦ ਜਲਦੀ ਅਸੀਂ ਆਏ ਆ, ਉਦੋਂ ਤੇ ਸਵੇਰੇ ਅਸੀਂ ਸੱਤ ਵਜੇ, ਸਾਢੇ ਛੇ ਵਜੇ ਆ ਜਾਂਦੇ ਆ। ਹੁਣ ਨੌ ਵਜੇ, ਸਾਢੇ ਅੱਠ, ਨੌ ਵਜੇ ਕਰੀਬਨ ਆਉਂਦੇ ਆ।
ਸ਼ਾਮ ਨੂੰ ਲਾਸਟ ਫਿਰ ਕਿਹੜਾ ਗੇੜਾ?
ਲਾਸਟ ਨੂੰ ਕਿਸੇ ਦਿਨ ਗਿਆਰਾਂ ਵੀ ਵੱਜ ਜਾਂਦੇ ਆ, ਕੰਮ ਜ਼ਿਆਦਾ ਹੋਏ ਤੇ ਕਿਸੇ ਦਿਨ ਛੇ ਵਜੇ।
ਅੱਛਾ, ਰਾਤ ਨੂੰ ਵੀ ਚੱਲਾ
ਹਾਂ ਹਾਂ, ਰਾਤ ਨੂੰ ਗਿਆਰਾਂ ਵਜੇ ਤੱਕ, ਕਈ ਵਾਰ ਦਸ, ਗਿਆਰਾਂ, ਨੌ ਤੇ ਨਾਰਮਲ, ਅੱਠ ਨੌ ਤੇ ਨਾਰਮਲ ਵੱਜਦੇ।
ਰਾਤ ਨੂੰ ਫਿਰ ਰਿਸਕੀ ਨਹੀਂ ਹੁੰਦਾ ਕੰਮ ਥੋੜਾ ਜ਼ਿਆਦਾ?
ਨਹੀਂ, ਲਾਈਟਾਂ ਲੱਗੀਆਂ ਨੇ। ਹਾਂ,
ਹਾਰਨ ਵੀ ਤੇ ਮੈਂ ਦੇਖਿਆ ਵੱਜਦਾ ਬਿਲਕੁਲ ਸਾਰਾ, ਉਹ ਵੀ ਚੀਜ਼ ਹੈ।
ਹਾਂ ਹਾਂ, ਹਾਰਨ ਵਜਾ ਕੇ ਦੱਸਣਾ ਤੁਹਾਨੂੰ।
ਅੱਛਾ, ਹਾਰਨ ਸਾਰਾ ਕੁਝ ਉਵੇਂ ਤਕਨੀਕ ਦੀ ਵਰਕ ਕਰਦੀ ਹੈ। ਤੇ ਇੱਕ ਚੀਜ਼ ਹੋਰ ਦੱਸੋ ਮੈਨੂੰ, ਸਾਹਮਣੇ ਇਹਦੇ ਟਾਇਰ ਨਹੀਂ ਹੈ, ਪੱਖੇ ਲੱਗੇ ਹੋਏ ਨੇ ਇਹਦੇ ਟਾਇਰ ਸਭ ਫਰੰਟ ਵਾਲੇ ਪਾਸੇ।
ਹਾਂਜੀ, ਇਹਦੇ ਅੱਗੇ ਪੱਖੇ ਲੱਗੇ, ਟਾਇਰ ਨਹੀਂ, ਟਾਇਰ ਤੇ ਪਾਣੀ ਚੱਲਣਗੇ ਨਹੀਂ,
ਹੂੰ ਬਿਲਕੁਲ। ਤੇ ਇੱਕ ਹੋਰ ਵੀ ਚੀਜ਼ ਸੀ, ਕਹਿੰਦੇ ਜੇ ਮਗਰਮੱਛ ਆ ਜਾਵੇ ਤਾਂ ਮੂਹਰੇ ਕੋਈ ਚੀਜ਼ ਲਾਈ ਇਹਨਾਂ ਦੇ ਇਸ ਤਕਨੀਕ ਨੂੰ ਸਾਹਮਣੇ?
ਕੁਛ ਨਹੀਂ ਇਹਦੇ ਅੱਗੇ ਆਉਂਦਾ ਕਿ ਬਈ ਬੜਾ ਹੈਵੀ ਬੇੜਾ ਏ। ਇਹ ਜਿਹੜੇ ਪੱਖੇ ਲੱਗੇ ਆ ਨਾ, ਇਹ ਪੱਥਰ ਨੂੰ ਵੱਜਣ ਤਾਂ ਵੀ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ।
ਹੋਰ ਕੀ ਖਾਸੀਅਤ ਇਹਦੀ ਹੈ?
ਕਾਸੀ ਦੇਖੋ ਟਰੈਕਟਰ ਆ ਜੀ, ਇਹ ਟਰੈਕਟਰ ਤੇ ਬੇੜਾ ਅੱਜ ਤੱਕ ਕਿਸੇ ਨੇ ਬਣਾਇਆ ਨਹੀਂ, ਪਹਿਲਾ ਬੇੜਾ ਹੈ।
ਪਹਿਲਾ ਬੇੜਾ ਇਹ ਕਿਤੇ ਨਹੀਂ ਬਣਿਆ ਹੋਇਆ।
ਲਗਭਗ ਲਗਭਗ ਜ਼ਿਆਦਾ ਤਾਂ ਨਹੀਂ ਮੈਂ ਕਹਿੰਦਾ, ਹਿੰਦੁਸਤਾਨ ਦਾ ਪਹਿਲਾ ਹੋਏਗਾ।
ਅੱਛਾ, ਭਾਰਤ ਦਾ ਪਹਿਲਾ ਟਰੈਕਟਰ ਵਾਲਾ ਬੇੜਾ ਇਹ।
ਹਾਂ, ਪਹਿਲਾ ਪਹਿਲਾ ਟਰੈਕਟਰ ਵਾਲਾ ਬੇੜਾ ਹੈ।
ਮੈਂ ਦੇਖਿਆ ਹੁਣ ਮੈਂ ਦੇਖਿਆ ਹੁਣ ਫੌਜ ਦੇ ਜਵਾਨ ਵੀ ਤੁਹਾਡੇ ਕੋਲ ਆਏ ਵੀ ਸਾਡੀਆਂ ਗੱਡੀਆਂ ਪਾਰ ਕਰਾ ਦਿਓ, ਪੁਲਿਸ ਦੇ ਜਵਾਨ ਆਏ ਤੁਹਾਡੇ ਕੋਲ।
ਇੰਜਨਾਂ ਤੇ ਬਹੁਤ ਬੇੜੇ ਆ। ਹਾਂ, ਜੇਸੀਬੀਆਂ ਪਾਰ ਕਰਾਈ, ਜੇਸੀਬੀਆਂ ਪਾਰ ਕਰਾਈਆਂ ਉਹਨਾਂ ਦੀਆਂ। ਹਾਂਜੀ।
ਕੀ ਬਾਬਿਆਂ ਨੂੰ ਫਰਿਆਦ ਕੀਤੀ ਸੀ ਇਲਾਕੇ ਦੀ ਸੰਗਤ ਨੇ ਜਾਂ ਉਹਨਾਂ ਦੇ ਮਨ 'ਚ ਆਪਦੇ ਆਪ ਹੀ ਹੈ ਵੀ ਲੋੜ ਹੈ?
ਹਾਂ, ਨਹੀਂ, ਇਹ ਇਹ ਸਾਡੇ ਸਾਡੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਨੇ ਪਿੰਡ ਆਦੀਆਂ ਤੋਂ, ਉਹਨਾਂ ਦਾ ਬਾਬਿਆਂ ਨਾਲ ਬਹੁਤ ਪ੍ਰੇਮ ਆ। ਉਹਨਾਂ ਫਿਰ ਬਾਬਿਆਂ ਨੇ ਫਰਮਾਇਸ਼ ਕੀਤੀ ਵੀ ਬਾਬਾ ਜੀ, ਇਸ ਚੀਜ਼ ਦੀ ਸਾਨੂੰ ਸਖਤ ਲੋੜ ਆ ਵੀ ਇਹ ਜਿਹੜੇ ਪਿੰਡ ਅੱਗੇ ਸੱਤ ਅੱਠ ਪਿੰਡ ਨੇ, ਇਹ ਸਾਰੇ ਹੀ ਜਿਹੜੇ ਕਮਿਊਨੀਕੇਸ਼ਨ ਟੁੱਟ ਗਿਆ ਇਹਨਾਂ ਦਾ।
ਬਿਲਕੁਲ ਟੁੱਟ ਜਾਂਦਾ, ਜੂਨ ਮਹੀਨੇ ਦਾ ਟੁੱਟਿਆ ਹੋਇਆ।
ਹਾਂ, ਤੇ ਹਾਂ, ਤੇ ਉਸ ਕਰਕੇ ਫਿਰ ਬਾਬਿਆਂ ਨੇ ਹਮਲਾ ਮਰਾ ਕੇ ਇਹ ਭਾਈ ਪ੍ਰਿਤਪਾਲ ਸਿੰਘ ਆ ਕਪੂਰਥਲੇ, ਜਿਹੜੇ ਰੇਲ ਗੱਡੀਆਂ ਦੇ ਡੱਬੇ ਬਣਾਉਂਦੇ ਆ, ਉਹਨਾਂ ਇਹ ਬਣਾ ਕੇ ਦਿੱਤਾ ਫਿਰ ਸਾਨੂੰ।
ਕਿੰਨੇ ਦਿਨ ਦੇ ਵਿੱਚ ਉਹਨਾਂ ਨੇ ਤਿਆਰ ਕੀਤਾ ਫਿਰ ਜਦੋਂ ਉਹਨਾਂ ਆਰਡਰ ਦਿੱਤਾ ਉਹਨਾਂ ਨੇ
ਉਹਨਾਂ ਲਗਭਗ ਦਸ ਤੋਂ ਬਾਰਾਂ ਦਿਨ ਦੇ ਤਿਆਰ ਕਰਤਾ ਉਹਨਾਂ।
ਤਿਆਰ ਕਰ?
ਹਾਂ, ਦੋ ਬੇੜੀਆਂ ਦਿੱਤੀਆਂ, ਇੱਕ ਸਾਡੀ ਛੋਟੀ ਬੇੜੀ ਉਹ ਪਿੱਛੇ ਲੱਗੀ ਦੀ ਆ। ਹਾਂ,
ਕਿੰਨੇ ਕੁ ਸੇਵਾ ਅੱਜ ਸੇਵਾਦਾਰ ਥੋੜੇ ਤੁਹਾਡੇ ਕਿੰਨੇ ਕੁ ਸੇਵਾਦਾਰ ਰੋਜ਼ ਹੁੰਦੇ ਨੇ ਜਿਹੜੇ ਡਿਊਟੀ ਬਦਲਦੇ?
ਰੋਜ਼ ਸਾਡੇ ਦਸ ਅੱਠ ਦਸ ਅੱਠ ਦਸ ਸੇਵਾਦਾਰ ਰੋਜ਼ਾਨਾ ਹੁੰਦੇ ਆ। ਹੁਣ ਵੀ ਆਉਣ ਵਾਲੇ ਨੇ, ਪਿੱਛੇ ਕੰਮ ਸੀ ਕੋਈ, ਇਸ ਕਰਕੇ ਫਿਰ।
ਕਿੰਨੇ ਕੁ ਦਿਨ ਹਾਲੇ ਹੋਰ ਚੱਲ ਸਕਦੀ ਹੈ ਸੇਵਾ?
ਜਿੰਨੇ ਦਿਨ ਪਾਣੀ ਆ।
ਜਿੰਨੇ ਦਿਨ ਪਾਣੀ।
ਹਾਂ, ਸਾਡਾ ਪਿੰਡ ਆਦੀਆਂ ਜੀ।
ਤੁਹਾਡਾ ਤੁਹਾਡਾ ਕਿਹੜਾ ਇਲਾਕਾ? ਆਦੀਆਂ ਗੁਰਦਾਸਪੁਰ।
ਹਾਂ, ਗੁਰਦਾਸਪੁਰ ਚ ਪੈਂਦਾ, ਦੀਨਾਨਗਰ ਹਲਕਾ, ਆਦੀਆਂ ਪਿੰਡ।
ਫਿਰ ਉਸ ਤੋਂ ਬਾਅਦ ਬੇੜਾ ਵਾਪਸ ਚਲਿਆ ਜਾਊਗਾ ਜਾਂ ਫਿਰ ਇਲਾਕੇ ਨੂੰ ਸਮਰਪਿਤ ਕਰਕੇ?
ਨਹੀਂ ਨਹੀਂ, ਫਿਰ ਅਸੀਂ ਆਪਣੇ ਪਿੰਡ ਲੈ ਜਾਂਗੇ ਇੱਥੇ, ਕਿਉਂਕਿ ਇੱਥੇ ਚੱਲਣ ਵਾਲੇ ਫਿਰ ਇਹ ਸਾਂਭ ਸੰਭਾਲ ਕਿੰਨੇ ਕਰਨੀ ਆ।
ਅੱਛਾ, ਹੂੰ ਫਿਰ ਹਰੇਕ ਸਾਲ ਜਾਣੀ ਕਿ ਜਿਸ ਤਰ੍ਹਾਂ ਪੁਲ ਚੱਕਿਆ ਜਾ ਕਰੂਗਾ ਫਿਰ ਚਲਾਇਆ ਕਰੋਗੇ?
ਹਾਂਜੀ, ਹਾਂ, ਚਲਾਇਆ ਕਰਾਂਗੇ।
ਇਹ ਜਾਣੀ ਕਿ ਪੱਕਾ ਇਸ ਇਲਾਕੇ ਨੂੰ ਸਮਰਪਿਤ ਕਰ ਦਿੱਤਾ।
ਹਾਂ, ਪੱਕਾ ਪੱਕਾ ਸਮਰਪਿਤ ਕਰਦਾ ਬਾਬੇ ਨੇ। ਹਾਂ, ਇਹਨੂੰ ਸਾਡੀ ਸੇ- ਸਾਨੂੰ ਸੇਵਾ ਸੌਂਪ ਦਿੱਤੀ ਬਾਬਿਆਂ ਨੇ ਵੀ ਤੁਸੀਂ ਚਲਾਓ।
ਚਲੋ ਲੋਕਾਂ ਨੂੰ ਬਹੁਤ ਫਾਇਦਾ ਹੋ ਜਾਏਗਾ ਚੀਜ਼ ਨਾਲ, ਕਿਉਂਕਿ ਇੱਕ ਕਿਸ਼ਤੀ ਦੇ ਨਾਲ ਸੱਤ ਅੱਠ ਪਿੰਡਾਂ ਦਾ ਲੰਘਣਾ ਔਖਾ ਸੀ।
ਬਹੁਤ ਜ਼ਿਆਦਾ ਔਖਾ ਹੈ ਕਿਸ਼ਤੀ ਨਾਲੇ। ਉਹ ਕਿਸ਼ਤੀ ਜਿਹੜੀ ਨਾ ਪ੍ਰੋਪਰ ਜਾ ਕੇ ਪੱਤਣ ਨਾਲ ਲੱਗਦੀ ਨਹੀਂ ਆ।
ਹੂੰ
ਜਿਹੜੇ ਮੋਟਰਸਾਈਕਲ ਆ, ਹੋਰ ਚੀਜ਼ ਆ, ਗੱਡੀ ਮੋਟਰ ਦੇ ਉੱਤੇ ਲੰਘਦੀ ਨਹੀਂ, ਮੋਟਰਸਾਈਕਲ ਲੰਘਦੇ ਨਹੀਂ, ਉਹ ਵੀ ਪਾਣੀ ਦੇ ਵਿੱਚ ਉਹਨਾਂ ਨੂੰ ਉਤਾਰਨੇ ਪੈਂਦੇ ਆ।
ਹੂੰ ਹੂੰ ਬਿਲਕੁਲ।
ਹਾਂਜੀ,
ਤੇ ਫਿਰ ਜਦੋਂ ਇਹ ਖੜਾਇਆ ਜਾਏਗਾ ਫਿਰ ਸਾਂਭ ਸੰਭਾਲ ਇਹਦੀ ਰੱਖਣੀ ਪੈਗੀ ਜਦੋਂ ਬਾਹਰ ਕੱਢੋਗੇ ਇਹਨੂੰ ਕੋਈ?
ਸਾਂਭ ਸੰਭਾਲ ਪਿੰਡ ਲੈ ਕੇ ਜਾਵਾਂਗੇ, ਫਿਰ ਇਹਨੂੰ ਉੱਥੇ ਸਾਂਭ ਸੰਭਾਲ ਨੂੰ ਜਾਂ ਕਿਤੇ ਤਰਪਾਲ ਤਰਪੂਲ ਪਾ ਕੇ ਢੱਕਾਂਗੇ ਇਹਨੂੰ,
ਜਾਂ ਫਿਰ ਜਿੱਥੇ ਲੋੜ ਹੋਰ ਹੋਏਗੀ ਉੱਥੇ ਲੈ ਜਾਏਗਾ।
ਹੂੰ ਬਿਲਕੁਲ, ਜੇ ਜਾਣੀ ਕਿਤੇ ਹੋਰ ਵੀ ਲੋੜ ਪੈਂਦੀ ਹੈ ਉੱਥੇ ਵੀ ਇਸ ਨੂੰ ਲਿਜਾਇਆ ਜਾ ਸਕਦਾ।
ਜਾਂ ਕਿਤੇ ਹੋਰ ਜੇ ਕਿਤੇ ਲੋੜ ਪਈ।
ਹਾਂ, ਜਿੱਥੇ ਜਿੱਥੇ ਪੰਜਾਬ ਵਿੱਚ ਲੋੜ ਪਏਗੀ ਉੱਥੇ ਉੱਥੇ ਖੜਿਆ ਜਾਏਗਾ ਇਹਨੂੰ।
ਹੂੰ
ਗੁਰੂ ਮਹਾਰਾਜ ਦੀ ਜਿੱਥੇ ਹੁਕਮ ਹੋਏਗਾ ਗੁਰੂ ਨਾਨਕ ਦੇਵ ਜੀ ਦਾ, ਉੱਥੇ ਜਾਏਗੀ।
ਬਿਲਕੁਲ। ਖਾਲਸਾ ਕਹਿੰਦੇ ਕਰਦਾ ਕੁਝ ਵੱਖਰਾ ਹੀ ਕਰਦਾ, ਜਿਸ ਤਰ੍ਹਾਂ ਭਰਾ ਜ਼ਿਕਰ ਕਰ ਰਹੇ ਸੀ, ਕਹਿੰਦੇ ਵੀ ਭਾਰਤ ਦਾ ਪਹਿਲਾ ਅਜਿਹਾ ਬੇੜਾ ਹੋਊਗਾ ਜਿਹੜਾ ਟਰੈਕਟਰ ਦੇ ਨਾਲ ਤੇ- ਤੈਰਦਾ ਹੈ।
ਅਸੀਂ ਕੀ ਕਰਨ ਵਾਲੇ ਆ, ਬਾਬਾ ਕਰਾਉਂਦਾ, ਗੁਰੂ ਨਾਨਕ ਦੇਵ ਸੱਚਾ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਕਰਾਉਂਦਾ, ਅਸੀਂ ਕੀ ਹੋਏ ਆ।
ਬਿਲਕੁਲ, ਪਹਿਲਾ ਬੇੜਾ ਭਾਰਤ ਦਾ ਦੇਖੋ ਨਾ, ਖਾਲਸਾ ਕਹਿੰਦੇ ਵੱਖਰੀ ਕਰਦਾ ਪੰਜਾਬੀ ਜਦੋਂ ਕਰਦੇ ਨੇ।
ਕਹਿੰਦੇ ਜੀ ਲੋੜ ਕਾਢ ਦੀ ਮਾਂ ਹੁੰਦੀ ਆ, ਬ- ਜਿੱਦਾਂ ਦੀ ਬਾਬੇ ਨੇ ਸੇਵਾ ਲ- ਲਾਈ, ਉਦਾਂ ਦਾ ਸਿੰਘਾਂ ਨੇ ਦਿਮਾਗ ਲਾਇਆ ਤੇ ਬੇੜਾ ਬਣਾਇਆ ਜੀ।
ਬਿਲਕੁਲ, ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਸੀ, ਇੱਕ ਟਰੈਕਟਰ ਦੇ ਨਾਲ ਇਹ ਬੇੜਾ ਚੱਲਦਾ। ਜ਼ਿਕਰ ਕਰ ਰਹੇ ਨੇ ਸੇਵਾਦਾਰ ਕਿ ਭਾਰਤ ਦਾ ਪਹਿਲਾ ਇਕਲੌਤਾ ਬੇੜਾ ਹੈ ਜਿਹੜਾ ਟਰੈਕਟਰ ਦੇ ਨਾਲ ਪਾਣੀ ਦੇ ਵਿੱਚ ਤੈਰਦਾ ਹੈ। ਸੰਤਾਂ ਨੇ ਫਿਰ ਇਸ ਇਲਾਕੇ ਨੂੰ ਇਹ ਸਮਰਪਿਤ ਕਰ ਦਿੱਤਾ ਹੈ। ਜਦੋਂ ਅ, ਪਾਣੀ ਆ ਜਾਂਦਾ ਇਸ ਪਾਸੇ, ਪੁਲ ਪਲਟੂਨ ਚੱਕਿਆ ਜਾਂਦਾ, ਤਾਂ ਫਿਰ ਇੱਕ ਕਿਸ਼ਤੀ ਦੇ ਸਹਾਰੇ ਸੱਤ ਲੋਕਾਂ ਦੀ ਜ਼ਿ- ਸੱਤ ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਹੋ ਜਾਂਦੀ ਹੈ। ਪਰ ਹੁਣ ਇਹ ਬੇੜਾ ਜਿਹੜਾ ਇਸ ਪਾਸੇ ਸੇਵਾਦਾਰ ਜਿਵੇਂ ਅੱਜ ਲੱਗੇ ਹੋਏ ਨੇ, ਦਿਨ ਰਾਤ ਇਹਨਾਂ ਨੇ ਇੱਕ ਕਰ ਦਿੱਤਾ, ਕਈ ਕਈ ਦਿਨਾਂ ਤੋਂ ਲੱਗੇ ਹੋਏ ਨੇ, ਤਾਂ ਫਿਰ ਇਸ ਪਾਸੇ ਹੁਣ ਇਹ ਬੇੜੇ ਦੇ ਉੱਤੇ ਲੋਕ ਆਰ ਪਾਰ ਜਾ ਜਾ ਸਕਣਗੇ ਜਦੋਂ ਇਹ ਜਿਹੜਾ ਮੌਨਸੂਨ ਵਾਲਾ ਸੀਜ਼ਨ ਹੁੰਦਾ। ਤਾਂ ਬੜੇ ਹੀ ਤਕਨੀਕ ਦੇ ਨਾਲ ਬਣਾਇਆ ਗਿਆ, ਤਾਂ ਕਿੰਨਾ ਮਰਜ਼ੀ ਵਜਨ ਲੈ ਜਾਓ, ਜੇਸੀਬੀ ਇਸ ਤੇ ਜਾਂਦੀ ਹੈ, ਟਰੈਕਟਰ ਤੇ ਜਾਂਦੇ ਨੇ, ਗੱਡੀਆਂ ਇਸ ਤੇ ਜਾਂਦੀਆਂ ਨੇ, ਮੋਟਰਸਾਈਕਲ ਤੇ ਜਾਂਦੇ ਨੇ। ਦੋ ਸੌ ਤੋਂ ਵੱਧ ਦੇ ਕਰੀਬ ਬੰਦੇ ਇਸ ਦੇ ਉੱਤੇ ਪਾਰ ਜਾ ਸਕਦੇ ਨੇ। ਇਹ ਵੱਖਰੀ ਤਕਨੀਕ ਹੈ ਜਿਸ ਦੀ ਚਰਚਾ ਪੂਰੇ ਵੱਡੇ ਪੱਧਰ ਤੇ ਹੋ ਰਹੀ ਆ। ਹਰ ਕੋਈ ਦੇਖਣਾ ਚਾਹੁੰਦਾ ਸੀ ਇਸ ਬੇੜੇ ਨੂੰ ਕਿ ਇਹ ਚੱਲਦਾ ਕਿਵੇਂ ਆ। ਜਦੋਂ ਅੱਗੇ ਟਰੈਕਟਰ ਰ- ਵਾਂਗ ਚੱਲਦਾ ਸੀ ਤਾਂ ਪਾਣੀ ਉਛਲਦਾ ਸੀ, ਲੋਕ ਇਹਨੂੰ ਦੇਖਣ ਦੇ ਲਈ ਉਤਾਵਲੇ ਸੀ। ਦੂਰੋਂ ਦੂਰੋਂ ਇਸ ਨੂੰ ਦੇਖਣ ਦੇ ਲਈ ਵੀ ਲੋਕ ਆ ਰਹੇ ਨੇ ਵੀ ਕਿ ਚੱਲਦਾ ਕਿਵੇਂ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਗੁਰਦਾਸਪੁਰ।